ਅੱਜ ਜੀ ਅਸੀਂ ਜਿਸ ਤਰ੍ਹਾਂ ਕਿ ਮਾਨਯੋਗ ਐਸਐਸਪੀ ਸਾਹਿਬ ਨੇ ਦੱਸਿਆ, ਸਾਡੇ ਨਾਲ ਚੀਫ ਐਗਰੀਕਲਚਰ ਅਫਸਰ ਐਂਡ ਸਾਰੀ ਟੀਮ ਜਿਹੜੀ ਅੱਜ ਇੱਥੇ ਹਾਜ਼ਰ ਹੈ, ਕਿਸਾਨ ਵੀਰਾਂ ਨਾਲ ਮੀਟਿੰਗ ਕੀਤੀ ਗਈ ਹੈ। ਸਪੈਸ਼ਲੀ ਜਿਹੜੀ ਮੀਟਿੰਗ ਹੈ ਰਿਗਾਰਡਿੰਗ ਸਟਬਲ ਬਰਨਿੰਗ, ਪਰਾਲੀ ਨੂੰ ਅਸੀਂ ਅੱਗ ਨਹੀਂ ਲਾਣੀ। ਹੁਣ ਅੱਗ ਕਿਉਂ ਨਹੀਂ ਲਾਣੀ? ਸਭ ਤੋਂ ਜਿਹੜੀ ਮੁੱਢਲੀ ਮੇਰੀ ਅਪੀਲ ਹੈ, ਕਿਉਂਕਿ ਜਦੋਂ ਅੱਗ ਲਾਵਾਂਗੇ, ਸਭ ਤੋਂ ਪਹਿਲਾਂ ਜਿਹੜਾ ਵੀ ਇੱਕ ਨੁਕਸਾਨ ਹੁੰਦਾ ਸਾਡੇ ਪਰਿਵਾਰਾਂ ਨੂੰ ਹੁੰਦਾ, ਸਾਡੇ ਕਿਸਾਨ ਵੀਰਾਂ ਨੂੰ ਹੁੰਦਾ ਹੈ। ਦੂਜੀ ਗੱਲ ਮੈਂ ਦੱਸਾਂ ਕਿ ਜਿਹੜੇ ਸਾਡੇ ਵੱਲੋਂ ਪੁਖਤਾ ਪ੍ਰਬੰਧ ਕੀਤੇ ਗਏ ਨੇ, ਜਿਹੜੀਆਂ ਮਸ਼ੀਨਾਂ ਸੀਗੀਆਂ ਜਿਹੜੀਆਂ ਕਟਾਈ ਦੀਆਂ, ਉਹਨਾਂ ਦੀ ਮੈਪਿੰਗ ਕਰਾ ਕੇ ਪੰਚਾਇਤਾਂ ਵਿੱਚ ਦਿੱਤੀਆਂ ਗਈਆਂ, ਪਲੱਸ ਪਿੰਡ ਲੈਵਲ ਤੇ ਕਮੇਟੀਆਂ ਬਣਾਈਆਂ ਗਈਆਂ ਤਾਂ ਕਿ ਲੋਕਾਂ ਨੂੰ ਸਮਝਾ ਸਕਣ, ਕਿਸਾਨਾਂ ਵੀਰਾਂ ਦੇ ਨਾਲ ਰਾਬਤਾ ਕਾਇਮ ਕਰ ਸਕਣ। ਇਸ ਤੋਂ ਇਲਾਵਾ ਇਹ ਵੀ ਦੱਸਣਾ ਚਾਹਾਂਗਾ ਕਿ 24 ਘੰਟੇ ਸਾਡਾ ਜਿਹੜਾ ਹੈਲਪਲਾਈਨ ਨੰਬਰ ਹੈ, ਡੀਸੀ ਦਫ਼ਤਰ ਵਿੱਚ ਚਾਲੂ ਕੀਤਾ ਗਿਆ। ਕਿਸੇ ਵੀ ਕਿਸਾਨ ਵੀਰ ਨੂੰ ਕਿਸੇ ਤਰ੍ਹਾਂ ਦੀ ਕੋਈ ਮੁਸ਼ਕਲ ਆਉਂਦੀ ਹੈ, ਉਹ 24 ਘੰਟੇ ਕਿਸੇ ਵੀ ਟਾਈਮ ਤੇ ਫੋਨ ਕਰਕੇ ਆਪਣੀ ਮੁਸ਼ਕਲ ਦੱਸ ਸਕਦਾ ਹੈ। ਸਾਡੀ ਕੋਸ਼ਿਸ਼ ਰਹੇਗੀ ਕਿ ਆਪਣੇ ਜਲਦ ਤੋਂ ਜਲਦ ਉਹਦਾ ਹੱਲ ਕਰਵਾਇਆ ਜਾਵੇ। ਤੇ ਤੀਸਰੀ ਗੱਲ ਮੈਂ ਅਪੀਲ ਕਰਦਾ ਸਾਰੇ ਆਪਣੇ ਸ਼ਹਿਰ ਵਾਸੀਆਂ ਨੂੰ, ਲੋਕਾਂ ਨੂੰ, ਤਾਂ ਜੋ ਸ਼ਰਾਰਤੀ ਅਨਸਰ ਅਗਰ ਕੋਈ ਕਿਸੇ ਤਰ੍ਹਾਂ ਦੇ ਵੀ ਉਹਨਾਂ ਦੀ ਫਸਲ ਨੂੰ ਅੱਗ ਲਾਉਣ ਦੀ ਕੋਸ਼ਿਸ਼ ਕਰਦਾ ਹੈ, ਮਾਣਯੋਗ ਐਸਐਸਪੀ ਸਾਹਿਬ ਨੇ ਅਸੀਂ ਸਾਡੇ ਧਿਆਨ ਲਿਆਂਦੀ ਜਾਵੇ ਤਾਂ ਜੋ ਅਸੀਂ ਉਹਦੇ ਤੇ ਵੀ
ਨੂੰ ਲੈ ਕੇ ਸਾਰੇ ਕਾਫੀ ਅਵੇਅਰਨੈਸ ਚੱਲ ਰਿਹਾ ਹੈਗਾ। ਅੱਜ ਅਸੀਂ ਏਡੀਸੀ ਸਾਹਿਬ, ਮੈਂ ਅਲੋਂਗ ਵਿਦ ਐਗਰੀਕਲਚਰ ਅਫਸਰ, ਅਸੀਂ ਸਾਰੇ ਇੱਥੇ ਅੱਜ ਕਲਾਨੌਰ ਵਿਖੇ ਆਏ ਹੈਗੇ। ਇੱਥੇ ਅਸੀਂ ਜਿਹੜਾ ਹੈਗਾ ਪਿੰਡ ਵਾਲਿਆਂ ਨਾਲ ਜਿਹੜਾ ਹੈਗਾ, ਉਸ ਤੋਂ ਇਲਾਵਾ ਕਲਸਟਰ ਅਫਸਰ ਨਾਲ, ਪਰਾਲੀ ਪ੍ਰੋਟੈਕਸ਼ਨ ਫੋਰਸ ਦੇ ਮੈਂਬਰ ਸਾਹਿਬਾਨਾਂ ਨਾਲ, ਸਾਰਿਆਂ ਦੇ ਨਾਲ ਇੱਕ ਗੱਲਬਾਤ ਕੀਤੀ, ਮੀਟਿੰਗ ਕੀਤੀ ਹੈ, ਜਿਸ ਨਾਲ ਦੇ ਸਮੱਸਿਆਵਾਂ ਨੂੰ ਸੁਣਿਆ ਹੈਗਾ। ਬਾਕੀ ਅਸੀਂ ਜਿਹੜਾ ਹੈਗਾ ਅਵੇਅਰਨੈਸ ਜਿਹੜੀ ਕੈਂਪੇਨ ਹੈ, ਉਹ ਅਸੀਂ ਜਿਹੜਾ ਹੈਗਾ ਇਹਨਾਂ ਨੂੰ ਦੱਸਿਆ ਹੈਗਾ ਕਿ ਜੀ ਅਸੀਂ ਜਿਹੜੇ ਪਰਾਲੀ ਨਾ ਸਾੜਨਾ ਹੈਗਾ, ਇਸ ਤੋਂ ਇਲਾਵਾ ਉਹਦਾ ਮੈਨੇਜਮੈਂਟ ਕਿੱਦਾਂ ਕਰਨਾ ਹੈਗਾ ਔਰ ਇਹਨਾਂ ਨੂੰ ਜਿਹੜੀ ਜਿਹੜੀ ਸਮੱਸਿਆਵਾਂ ਦਾ ਸਾਹਮਣਾ ਕਰਨਾ ਇਨ ਕੇਸ ਪੜੇਗਾ ਤਾਂ ਸਾਡੇ ਲਈ ਕਿਹੜੇ ਕਿਹੜੇ ਅਫਸਰ ਉਹਨਾਂ ਨੂੰ ਕੋਆਰਡੀਨੇਟ ਕਰਨਗੇ। ਤਾਂ ਇਹ ਕਿ ਵਧੀਆ ਜਿਹੜੀ ਮੀਟਿੰਗ ਜਿਹੜੀ ਹੈਗੀ ਅੱਜ ਇੱਥੇ ਕਲਾਨੌਰ ਵਿਖੇ ਹੋਈ ਹੈ।
ਖੇਤੀਬਾੜੀ ਤੇ ਕਿਸਾਨ ਭਲਾਈ ਵਿਭਾਗ ਵੱਲੋਂ ਸਾਡੇ ਮਾਨਯੋਗ ਡਿਪਟੀ ਕਮਿਸ਼ਨਰ ਸ਼੍ਰੀ ਦਲਵਿੰਦਰਜੀਤ ਸਿੰਘ ਜੀ ਦੀ ਰਹਿਨੁਮਾਈ ਹੇਠ ਜੋ ਇੱਕ ਮੁਹਿੰਮ ਚਲਾਈ ਜਾ ਰਹੀ ਹੈ, ਉਹਦੇ ਵਿੱਚ ਸਾਡਾ ਜਿਹੜਾ ਜੋ ਪ੍ਰੋਗਰਾਮ ਆ, ਉਹ 15 ਅਕਤੂਬਰ ਤੱਕ ਅਸੀਂ ਸਾਰੇ ਪਿੰਡ ਜਿਹੜੇ ਆ ਉਹ ਸਾਰੇ ਆਪਾਂ ਕਵਰ ਕਰਾਂਗੇ। ਉਹਦੇ ਵਿੱਚ ਕੈਂਪ ਵੀ ਲੱਗਣਗੇ, ਉਹਦੇ ਵਿੱਚ ਵੈਨ ਵੀ ਚੱਲਣਗੀਆਂ, ਉਹ ਮੋਬਾਈਲ ਵੈਨ ਵੀ ਚੱਲਣਗੀਆਂ। ਇਸ ਤੋਂ ਇਲਾਵਾ ਜਿਹੜੇ ਸਾਡੇ ਜਿਹੜੇ ਨੇ ਉਹ ਜਿਹੜੇ ਪਿੰਡਾਂ ਦੇ ਵਿੱਚ ਉਹ ਐਚਐਸਪਾ ਵੀ ਕਰਾਵਾਂਗੇ। ਸੋ ਇਹਦੇ ਵਿੱਚ ਅਸੀਂ ਅੱਜ ਜਿਹੜਾ ਪ੍ਰੋਗਰਾਮ ਕੀਤਾ ਗਿਆ, ਇਹਦੇ ਵਿੱਚ 10 ਫਾਰਮਰ ਨੂੰ, ਉਹ ਫਾਰਮਰ ਜਿਨ੍ਹਾਂ ਨੇ ਪਿਛਲੇ ਲੰਬੇ ਸਮੇਂ ਤੋਂ ਪਰਾਲੀ ਨੂੰ ਅੱਗ ਨਹੀਂ ਲਾਈ, ਜਿਹੜੇ ਕਿ ਇੱਕ ਫਾਰਮਰ ਨੂੰ ਮੋਟੀਵੇਟ ਕਰ ਸਕਦੇ ਆ।